ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੇ ਸਾਰੇ ਰਸਤੇ ਕੀਤੇ ਬੰਦ। ਜੇਲ੍ਹ ਦੇ ਵਿੱਚੋਂ ਹੱਥ ਪੈਰ ਮਾਰੇ ਜਾ ਰਹੇ ਨੇ। ਵਾਰ-ਵਾਰ ਪਟੀਸ਼ਨਾਂ ਪਾਈਆਂ ਜਾ ਰਹੀਆਂ ਨੇ, ਕਦੇ ਮੋਹਾਲੀ ਦੀ ਅਦਾਲਤ ਵਿੱਚ, ਕਦੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ, ਕਦੇ ਅੰਮ੍ਰਿਤਸਰ ਦੀ ਅਦਾਲਤ ਵਿੱਚ, ਲੇਕਿਨ ਕਿਤੋਂ ਵੀ Bikram Majithia ਨੂੰ ਰਾਹਤ ਨਹੀਂ ਮਿਲ ਰਹੀ। Bikram Majithia ਦੇ ਵਿਰੁੱਧ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਪੁਲਿਸ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਨੇ ਸਬੂਤ ਹੀ ਇੰਨੇ ਕੁ ਇਕੱਠੇ ਕਰ ਲਏ ਨੇ ਕਿ Bikram Majithia ਦੇ ਸਾਰੇ ਰਸਤੇ ਇੱਕ ਇੱਕ ਕਰਕੇ ਬੰਦ ਕੀਤੇ ਜਾ ਰਹੇ ਨੇ। ਜੇਲ੍ਹ ਦੇ ਵਿੱਚੋਂ ਬਾਹਰ ਆਉਣਾ ਬੇਹੱਦ ਮੁਸ਼ਕਲ ਹੋ ਗਿਆ ਹੈ। ਲੰਮੀ ਸਜ਼ਾ ਹੋਵੇਗੀ Bikram Majithia ਨੂੰ, ਕਿਉਂਕਿ Bikram Majithia ਨੇ ਅਗਾਊਂ ਜ਼ਮਾਨਤ ਦੀ ਅਰਜ਼ੀ ਲਾਈ ਸੀ, ਲੇਕਿਨ ਜ਼ਮਾਨਤ ਦੀ ਅਰਜ਼ੀ ਨੂੰ ਪੰਜਾਬ ਸਰਕਾਰ ਅਤੇ ਵਿਜੀਲੈਂਸ ਅਤੇ ਪੰਜਾਬ ਪੁਲਿਸ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ Bikram Majithia ਨੂੰ ਚੁਣੌਤੀ ਦਿੱਤੀ ਗਈ। ਫਿਰ ਦੁਬਾਰਾ Bikram Majithia ਦੀ ਅਗਾਊਂ ਜ਼ਮਾਨਤ ਵਾਲੀ ਅਰਜ਼ੀ ਜਿਹੜੀ ਹੈ, ਉਹ ਬਿਲਕੁਲ ਰੱਦ ਕਰ ਦਿੱਤੀ ਗਈ ਹੈ ਜੱਜ ਸਾਹਿਬਾਨਾਂ ਵੱਲੋਂ। ਯਾਨੀ ਕਿ Bikram Majithia ਫਸ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕਰਕੇ। ਹਾਲਾਂਕਿ ਪਹਿਲਾਂ ਵੰਗਾਰਿਆ ਗਿਆ ਸੀ, ਜਾਂ ਪੰਜਾਬੀ ਚ ਕਹਿ ਸਕਦੇ ਹਾਂ ਕਿ ਚੈਲੰਜ ਕੀਤਾ ਗਿਆ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਲੱਗਦਾ ਹੈ ਕਿ ਪੈਸੇ ਦੇ ਨਸ਼ੇ ਦੇ ਵਿੱਚ ਭੁੱਲ ਗਏ ਸੀ ਕਿ ਸੱਤਾ ਦੇ ਵਿੱਚ ਨੇ ਆਮ ਆਦਮੀ ਪਾਰਟੀ ਵਾਲੇ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਲਕਾਰਿਆ ਗਿਆ, ਵੰਗਾਰਿਆ ਗਿਆ, ਧਮਕੀਆਂ ਦਿੱਤੀਆਂ ਗਈਆਂ, ਪੱਟਾਂ ਤੇ ਥਾਪੀਆਂ ਮਾਰੀਆਂ ਗਈਆਂ, ਮੁੱਛਾਂ ਨੂੰ ਤਾਅ ਦਿੱਤੇ ਗਏ। ਜਿਵੇਂ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਪਾਵਰ ਦਾ ਇਸਤੇਮਾਲ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵੱਡੇ ਆਗੂ ਵੀ ਹੁਣ Bikram Majithia ਦਾ ਸਾਥ ਛੱਡ ਗਏ ਨੇ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਪਤਾ ਲੱਗ ਗਿਆ ਹੈ, ਮੈਨੂੰ ਅਤੇ ਮੇਰੀ ਧਰਮ ਪਤਨੀ ਨੂੰ ਕਿਸੇ ਵੀ ਸਮੇਂ ਵਿਜੀਲੈਂਸ ਦੀਆਂ ਪੌੜੀਆਂ ਚੜ੍ਹਨਾ ਪੈ ਸਕਦਾ ਹੈ। ਸੱਤੇ ਤੋਂ ਪਿੰਦੀ ਜਿਹੜੇ ਇੰਟਰਨੈਸ਼ਨਲ ਡਰੱਗ ਤਸਕਰ ਸੀ, ਹੁਣ ਜਿਹੜੇ ਹਵਾਲੇ ਪੇਸ਼ ਕੀਤੇ ਗਏ ਨੇ ਪੰਜਾਬ ਪੁਲਿਸ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ, ਜਿਹਦੇ ਵਿੱਚ 40,000 ਤੋਂ ਵੱਧ ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਗਈ ਹੈ। 700 ਕਰੋੜ ਦਾ ਮਾਮਲਾ ਸਾਹਮਣੇ ਆਇਆ ਸੀ, ਪਹਿਲਾਂ ਸੀ ਇਹ 540 ਕਰੋੜ ਰੁਪਏ ਦਾ। 400 ਤੋਂ ਵੱਧ ਖਾਤਿਆਂ ਦੇ ਵਿੱਚ ਪੈਸੇ Bikram Majithia, Bikram Majithia ਦੇ ਪਿਤਾ, Bikram Majithia ਦੀ ਧਰਮ ਪਤਨੀ, Bikram Majithia ਦੀ ਮਾਤਾ ਅਤੇ Bikram Majithia ਦੇ ਸਾਲਿਆਂ ਵੱਲੋਂ ਪੈਸੇ ਟ੍ਰਾਂਸਫਰ ਕੀਤੇ ਗਏ ਨੇ। ਇਹ ਸਾਰੇ ਪੈਸੇ ਜਿਨ੍ਹਾਂ ਦੀ ਕੁੱਲ ਅਮਾਉਂਟ ਬਣਦੀ ਹੈ 700 ਕਰੋੜ ਰੁਪਏ, ਯਾਨੀ ਕਿ 700 ਕਰੋੜ ਰੁਪਏ ਦਾ ਆਦਾਨ ਪ੍ਰਦਾਨ ਕੀਤਾ ਗਿਆ ਹੈ Bikram Majithia, Bikram Majithia ਦੇ ਪਰਿਵਾਰ ਵੱਲੋਂ। ਤੇ ਦੂਸਰੇ ਪਾਸੇ 200 ਤੋਂ ਵੱਧ Bikram Majithia ਦੇ ਕੇਸ ਵਿੱਚ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੇ 200 ਤੋਂ ਵੱਧ ਬੰਦਿਆਂ ਦੇ ਨਾਲ ਪੁੱਛਗਿੱਛ ਕੀਤੀ ਹੈ, ਜਿਸ ਦੇ ਵਿੱਚੋਂ ਲਗਭਗ 100 ਬੰਦਾ Bikram Majithia ਦੇ ਖਿਲਾਫ ਬੋਲਿਆ ਹੈ। ਬੋਨੀ ਅਜਨਾਲਾ ਦੀ ਗਵਾਹੀ, ਪੰਜਾਬ ਦੇ ਸਾਬਕਾ ਡੀਜੀਪੀ ਜਿਹੜੇ ਹੈਗੇ ਨੇ ਸਿਧਾਰਥ ਚਟੋਪਾਧਿਆਏ ਦੀ ਗਵਾਹੀ, ਸਾਬਕਾ ਈਡੀ ਡਾਇਰੈਕਟਰ ਰੰਜਨ ਸਿੰਘ ਦੀ ਗਵਾਹੀ ਅਤੇ ਬਿੱਟੂ ਔਲਖ ਅਤੇ ਤਲਵੀਰ ਗਿੱਲ ਵੱਲੋਂ ਹਰ ਰੋਜ਼ ਖੁਲਾਸੇ ਕੀਤੇ ਜਾ ਰਹੇ ਨੇ ਕਿ Bikram Majithia ਦੋਸ਼ੀ ਹੈ, ਇਸ ਨੂੰ ਇਹਦੇ ਕੀਤੇ ਕਰਮਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ। ਲੇਕਿਨ ਅਦਾਲਤ ਵੱਲੋਂ ਹੁਣ ਇੱਕ ਹੋਰ ਵੱਡਾ ਝਟਕਾ ਲੱਗਿਆ ਹੈ Bikram Majithia ਨੂੰ। Bikram Majithia ਦੀਆਂ ਹੁਣ ਚੀਕਾਂ ਪੈ ਰਹੀਆਂ ਨੇ। ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਅਸੀਂ ਜਿਹੜੇ ਕਿੱਲ ਠੋਕੇ ਨੇ Bikram Majithia ਦੇ ਖਿਲਾਫ, ਉਹ ਕਿੱਲ ਪੱਟਣੇ ਔਖੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਲਈ ਅਤੇ ਖੁਦ Bikram Majithia ਅਤੇ Bikram Majithia ਦੇ ਵਕੀਲਾਂ ਲਈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ ਸਾਨੂੰ ਕਾਨੂੰਨ ਤੇ ਪੂਰਾ ਮਾਣ ਹੈ, ਕਾਨੂੰਨ ਉਹਨਾਂ ਨੂੰ ਲੰਮਾ ਸਮਾਂ ਜੇਲ੍ਹ ਦੇ ਵਿੱਚ ਰੱਖੇਗਾ। ਲੇਕਿਨ ਹੁਣ ਜਿਹੜੀ ਇੱਕ ਅਗਾਊਂ ਜ਼ਮਾਨਤ ਲਈ ਅਰਜ਼ੀ ਲਾਈ ਸੀ, ਉਹ ਵੀ ਅੰਮ੍ਰਿਤਸਰ ਦੀ ਅਦਾਲਤ ਵੱਲੋਂ ਰੱਦ ਕਰ ਦਿੱਤੀ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਆ ਰਹੀ ਹੈ ਖਬਰ, ਦੱਸਿਆ ਕਿ ਵਧੀਆ ਜ਼ਿਲ੍ਹਾ ਅਤੇ ਸੈਸ਼ਨ ਜੱਜ ਗੁਰਬੀਰ ਸਿੰਘ ਨੇ ਅਕਾਲੀ ਭਾਜਪਾ ਸਰਕਾਰ ਵਿੱਚ ਮੰਤਰੀ ਰਹੇ Bikram Singh Majithia ਦੀ ਅਗਾਊਂ ਜ਼ਮਾਨਤ ਪਟੀਸ਼ਨ ਰੱਦ ਕਰ ਦਿੱਤੀ ਹੈ। ਇਸ ਲਈ 31 ਜੁਲਾਈ, ਇਸ ਸਾਲ 31 ਜੁਲਾਈ ਨੂੰ ਸਿਵਲ ਲਾਈਨਜ਼ ਥਾਣੇ ਨੇ ਮੁਲਜ਼ਮ ਸਾਬਕਾ ਮੰਤਰੀ ਵਿਰੁੱਧ ਵਿਜੀਲੈਂਸ ਜਾਂਚ ਰੁਕਾਉਣ 'ਚ ਰੁਕਾਵਟ ਪਾਉਣ, ਪੁਲਿਸ ਨੂੰ ਧਮਕੀਆਂ ਦੇਣ, ਸਮਰਥਕਾਂ ਨੂੰ ਬੁਲਾਉਣ ਅਤੇ ਉਹਨਾਂ ਤੋਂ ਨਾਅਰੇਬਾਜ਼ੀ ਕਰਾਉਣ ਦੇ ਦੋਸ਼ਾਂ ਤਹਿਤ ਕੇਸ ਦਰਜ ਕੀਤਾ ਸੀ। ਮੁਲਜ਼ਮ ਨੇ ਆਪਣੀ ਪਟੀਸ਼ਨ 'ਚ ਕਿਹਾ ਸੀ ਕਿ ਇਹ FIR ਨੂੰ ਰਾਜਨੀਤਿਕ ਮੁੱਦਾ ਬਣਾ ਕੇ ਉਸ ਵਿਰੁੱਧ ਦਰਜ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ Bikram Singh Majithia ਇਸ ਸਮੇਂ ਵਿਜੀਲੈਂਸ ਬਿਊਰੋ ਵੱਲੋਂ ਦਰਜ ਕੀਤੇ ਗਏ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਇੱਕ ਹੋਰ ਮਾਮਲੇ ਵਿੱਚ ਜੇਲ੍ਹ ਹਨ। ਇੱਕ ਹੋਰ ਮਾਮਲਾ ਵੀ ਐਡ ਕਰ ਲਿਆ ਗਿਆ ਹੈ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ। ਵਿਜੀਲੈਂਸ ਵੱਲੋਂ ਦਰਜ ਕੀਤੇ ਗਏ ਮਾਮਲੇ ਦੀ ਜਾਂਚ ਦੌਰਾਨ Bikram Majithia ਨੇ ਆਪਣੇ ਸਮਰਥਕਾਂ ਨੂੰ ਆਪਣੀ ਕੋਠੀ ਵਿੱਚ ਬੁਲਾਇਆ। ਦੋਸ਼ ਸੀ ਕਿ ਵਿਜੀਲੈਂਸ ਟੀਮ ਨੂੰ ਉਹਨਾਂ ਵੱਲੋਂ ਡਰਾਇਆ ਧਮਕਾਇਆ ਗਿਆ ਸੀ। ਇੰਨਾ ਹੀ ਨਹੀਂ, ਵਿਜੀਲੈਂਸ ਜਾਂਚ ਵਿੱਚ ਰੁਕਾਵਟ ਪਾਈ ਗਈ। ਉਪਰੋਕਤ ਘਟਨਾ ਦੌਰਾਨ ਵਿਜੀਲੈਂਸ ਬਿਊਰੋ ਨੇ Bikram Majithia ਨੂੰ ਗ੍ਰਿਫਤਾਰ ਕਰ ਲਿਆ ਅਤੇ ਮੋਹਾਲੀ ਲੈ ਗਏ। ਉਦੋਂ ਤੋਂ ਜੇਲ੍ਹ ਨਿਆਂਇਕ ਹਿਰਾਸਤ ਵਿੱਚ ਹਨ। ਵਿਜੀਲੈਂਸ ਬਿਊਰੋ ਨੇ Bikram Majithia ਵਿਰੁੱਧ 40,000 ਪੰਨਿਆਂ ਦਾ ਚਲਾਨ ਵੀ ਪੇਸ਼ ਕੀਤਾ ਹੈ, ਯਾਨੀ ਕਿ 40,000 ਪੰਨਿਆਂ ਦਾ ਚਲਾਨ ਜਿਹੜਾ Bikram Majithia ਦੇ ਵਿਰੁੱਧ ਪੇਸ਼ ਕੀਤਾ ਗਿਆ ਹੈ, ਉਸ ਚਲਾਨ ਕੀਤੇ ਹੋਏ ਪੰਨਿਆਂ ਦੇ ਪੇਜ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਡਰੇ ਹੋਏ ਨੇ, ਕਿਉਂਕਿ ਗਨੀਵ ਕੌਰ ਮਜੀਠੀਆ ਵੱਲੋਂ 32 ਕਨਾਲਾਂ ਦੀ ਰਜਿਸਟਰੀ ਕਰਾਈ ਗਈ ਸੀ 2012 ਦੇ ਵਿੱਚ ਅਤੇ ਬਾਅਦ ਵਿੱਚ Bikram Majithia ਨੇ ਕੁਝ ਬਿਊਰੋਕ੍ਰੇਸੀ ਦੇ ਅਫਸਰਾਂ ਦੇ ਨਾਲ ਮਿਲ ਕੇ ਹਲਕਾ ਮਜੀਠੇ ਦੇ ਵਿੱਚ ਉਹ ਕਾਗਜ਼ ਖੁਰਦ-ਬੁਰਦ ਕਰਵਾ ਦਿੱਤੇ ਸੀ। ਉਹ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ 32 ਕਨਾਲਾਂ ਜਿਹੜੀ ਜ਼ਮੀਨ ਹੈ, ਉਹ ਕਰੋੜਾਂ ਰੁਪਏ ਦੀ ਦੱਸੀ ਜਾ ਰਹੀ ਹੈ। 90 ਕਿੱਲਾ ਬਾਲਾਸਰ ਦੀ ਜਿਹੜੀ ਪ੍ਰਾਪਰਟੀ ਹੈ, ਉਸ ਤੋਂ ਬਾਅਦ ਸੈਨਿਕ ਫਾਰਮ ਹੈ, ਹਿਮਾਚਲ ਦੇ ਵਿੱਚ ਜ਼ਮੀਨ ਹੈ, ਯੂਪੀ ਦੇ ਵਿੱਚ ਖੰਡ ਮਿਲ ਹੈ। ਸੈਨਿਕ ਫਾਰਮ ਜਿਹੜਾ ਦਿੱਲੀ ਵਾਲਾ ਹੈ, ਉਸ ਦੀ ਕੀਮਤ ਜਿਹੜੀ 175 ਕਰੋੜ ਰੁਪਏ ਦੱਸੀ ਜਾ ਰਹੀ ਹੈ। ਇਧਰ ਜੱਜ ਸਾਹਿਬਾਨ ਨੇ ਜਿਹੜੀ ਪਟੀਸ਼ਨ ਪਾਈ ਸੀ Bikram Majithia ਨੇ ਅਦਾਲਤ ਵਿੱਚ ਕਿ ਇੱਕ ਰਾਜਸੀ ਮੁੱਦਾ ਬਣਾ ਕੇ ਮੈਨੂੰ FIR ਮੇਰੇ ਉੱਤੇ ਦਰਜ ਕੀਤੀ ਗਈ ਹੈ, ਲੇਕਿਨ ਚੁਣੌਤੀ ਦੇ ਵਿੱਚ ਬੜਾ ਵੱਡਾ ਝਟਕਾ ਲੱਗਿਆ ਹੈ, ਜ਼ਮਾਨਤ ਜਿਹੜੀ ਨਹੀਂ ਮਿਲੀ। ਆਉਣ ਵਾਲੇ ਦਿਨਾਂ ਦੇ ਵਿੱਚ ਯਾਨੀ ਕਿ ਇੱਕ ਕੇਸ ਹੋਰ ਪਵੇਗਾ। ਇਵਨ ਦੋ Bikram Majithia ਦੇ ਵਕੀਲਾਂ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ Bikram Majithia ਦੇ ਵਿਰੁੱਧ ਬਹੁਤ ਵੱਡੇ ਪੈਮਾਨੇ ਤੇ ਮਲਟੀਪਲ FIR, multiple case ਜਿਹੜੇ ਨੇ ਐਡ ਕੀਤੇ ਜਾਣਗੇ ਪੰਜਾਬ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਲਗਭਗ ਗੱਲ ਮੁੱਕਦੀ ਇਹ ਹੈ ਕਿ Bikram Majithia ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੇ ਰਸਤੇ ਬੰਦ ਕਰ ਦਿੱਤੇ ਨੇ। ਜਿੱਥੋਂ ਕਿਤੋਂ ਵੀ Bikram Majithia ਨੂੰ ਲੱਗਦਾ ਹੈ ਕਿ ਰਾਹਤ ਮਿਲਣੀ ਹੈ, ਉੱਥੋਂ ਝਟਕਾ ਲੱਗਦਾ ਹੈ। ਕਦੇ ਵਿਜੀਲੈਂਸ, ਕਦੇ ਸਿੱਟ, ਕਦੇ ਪੰਜਾਬ ਅਤੇ ਕਦੇ ਮੋਹਾਲੀ ਦੀ ਅਦਾਲਤ, ਕਦੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਅਤੇ ਕਦੇ ਅੰਮ੍ਰਿਤਸਰ ਦੀ ਅਦਾਲਤ ਵਿੱਚੋਂ, ਯਾਨੀ ਕਿ ਝਟਕੇ ਤੇ ਝਟਕੇ ਲੱਗ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜਿਸ ਤਰ੍ਹਾਂ Bikram Majithia ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਤੇ ਦੂਜੇ ਪਾਸੇ ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਜਿਹੜੇ ਤੱਥ ਪੇਸ਼ ਕੀਤੇ ਜਾ ਰਹੇ ਨੇ, ਉਹਨਾਂ ਤੱਥਾਂ ਦੇ ਬੇਸ ਤੇ, ਉਹਨਾਂ ਸਬੂਤਾਂ, ਦਲੀਲਾਂ, ਅਪੀਲਾਂ ਅਤੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ 40,000 ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਗਈ ਹੈ, ਉਥੋਂ ਵੱਖ-ਵੱਖ ਪੱਤਰਕਾਰਾਂ ਵੱਲੋਂ, ਵੱਖ-ਵੱਖ ਵਕੀਲਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ Bikram Majithia ਦਾ ਘੱਟ ਤੋਂ ਘੱਟ 20 ਸਾਲ ਰਹਿਣਾ ਜੇਲ੍ਹ ਦੇ ਵਿੱਚ ਬਣਦਾ ਹੈ। ਧੰਨਵਾਦ।